ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡਾ ਮੇਨ ਬੈਂਕ ਖਾਤਾ ਆਨਲਾਈਨ ਖਤਰਿਆਂ ਤੋਂ ਕਿੰਨਾ ਕੁ ਸੁਰੱਖਿਅਤ ਹੈ? ਕੀ ਤੁਸੀਂ ਹਰ ਰੋਜ਼ ਦੇ ਛੋਟੇ-ਛੋਟੇ ਭੁਗਤਾਨਾਂ ਦੇ ਲਈ ਇੱਕ ਵੱਖਰਾ ਤੇ ਸੁਰੱਖਿਅਤ ਖਾਤਾ ਰੱਖਣਾ ਪਸੰਦ ਕਰੋਗੇ? ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਫਾਈਨੈਂਸ਼ੀਅਲ ਸਿਕਿਉਰਿਟੀ ਦੇ ਲਈ ਇਹ ਕਦਮ ਲੈਣਾ ਜ਼ਰੂਰੀ ਬਣ ਗਿਆ? ਇਸ ਉੱਤੇ ਚਰਚਾ ਕਰਾਂਗੇ ਤੇ ਜਾਣਦੇ ਹਾਂ ਕਿ ਕਿਵੇਂ ਦੂਜੇ ਖਾਤੇ ਦਾ ਵਿਕਲਪ ਸਾਡੇ ਲਈ ਕੰਮ ਕਰੇਗਾ। ਦਰਅਸਲ ਡਿਜੀਟਲ ਭੁਗਤਾਨਾਂ ਦੇ ਇਸ ਯੁੱਗ ਦੇ ਵਿੱਚ ਜਿੱਥੇ ਸਹੂਲਤਾਂ ਦੇ ਨਾਲ-ਨਾਲ ਖਤਰੇ ਵੀ ਵੱਧ ਰਹੇ ਨੇ, ਉੱਥੇ Airtel ਕੰਪਨੀ ਨੇ ਇੱਕ ਆਪਣੇ ਗਾਹਕਾਂ ਦੇ ਲਈ ਜਾਂ ਸਾਰਿਆਂ ਦੇ ਲਈ ਇੱਕ ਹੋਰ ਜਿਹੜਾ ਮਜ਼ਬੂਤ ਕਦਮ ਚੁੱਕ ਲਿਆ। ਇੱਕ ਐਸਾ ਸੁਰੱਖਿਅਤ ਤੇ ਭਰੋਸੇਯੋਗ ਵਿਕਲਪ ਜੋ ਨਾ ਕੇਵਲ ਤੁਹਾਡੇ ਹਰ ਰੋਜ਼ ਦੇ ਭੁਗਤਾਨ ਜਿਹੜੇ ਨੇ ਉਹਨਾਂ ਨੂੰ ਆਸਾਨ ਬਣਾਏਗਾ, ਸਗੋਂ ਤੁਹਾਡੇ ਜਿਹੜੇ ਮੁੱਖ ਬੈਂਕ ਖਾਤੇ ਨੇ ਉਹਨੂੰ ਵੀ ਸੰਭਾਵਿਤ ਤੌਰ ਤੇ ਆਨਲਾਈਨ ਖਤਰਿਆਂ ਤੋਂ ਵੀ ਉਹ ਬਚਾ ਕੇ ਰੱਖੇਗਾ। ਹੁਣ ਸਮਾਂ ਇਹ ਹੈ ਕਿ ਤੁਸੀਂ ਆਪਣੇ ਡਿਜੀਟਲ ਪੈਸੇ ਨੂੰ ਇੱਕ ਹੋਰ ਮਜ਼ਬੂਤ ਕਵਚ ਦਿਓਗੇ ਤੇ ਨਾਲ-ਨਾਲ ਇੱਕ ਦੂਜਾ ਸੁਰੱਖਿਅਤ ਖਾਤਾ ਬਣਾ ਕੇ ਇਹ ਸਾਰਾ ਉਸੇ ਢੰਗ ਦੇ ਨਾਲ ਚੱਲੇਗਾ। ਦਰਅਸਲ ਭਾਰਤ ਦੇ ਵਿੱਚ ਡਿਜੀਟਲ ਧੋਖਾਧੜੀ ਤੇ ਆਨਲਾਈਨ ਘੁਟਾਲੇ ਉਹ ਜਿਹੜੇ ਤੇਜ਼ੀ ਨਾਲ ਤੇਜ਼ੀ ਨਾਲ, ਸੱਚ ਮਾਫ ਕਰਨਾ, ਕਿ ਵੱਡੀ ਗਿਣਤੀ 'ਚ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ ਤੇ ਹਰ ਰੋਜ਼ ਡਿਜੀਟਲ ਧੋਖਾਧੜੀ ਦੇ ਮਾਮਲੇ ਰਿਪੋਰਟ ਕੀਤੇ ਜਾ ਰਹੇ ਨੇ। ਹਰ ਉਮਰ ਦੇ ਲੋਕ ਇਹਦਾ ਸ਼ਿਕਾਰ ਹੋ ਰਹੇ ਨੇ ਤੇ ਜਿਹੜੀ ਇਹ ਸਥਿਤੀ ਬਣ ਚੁੱਕੀ ਹੈ ਉਹਦੇ ਵਿੱਚ ਡਿਜੀਟਲ ਧੋਖਾਧੜੀ ਤੋਂ ਆਪਣੇ ਆਪ ਨੂੰ ਬਚਾਉਣ ਦਾ ਇੱਕ ਇਹ ਤਰੀਕਾ ਹੋ ਸਕਦਾ ਕਿ ਤੁਹਾਡਾ ਜਿਹੜਾ ਦੂਜਾ ਬੈਂਕ ਖਾਤਾ ਹੋਵੇ, ਜਿਸ ਰਾਹੀਂ ਤੁਸੀਂ ਰੋਜ਼ਾਨਾ ਦੇ ਲੈਣ ਦੇਣ ਕਰ ਸਕੋ ਤੇ ਜਿਸ ਵਿੱਚ ਲੋੜ ਦੇ ਅਨੁਸਾਰ ਕੁਝ ਪੈਸੇ ਬਚਤ ਵਜੋਂ ਰੱਖੇ ਜਾ ਸਕਣ ਤੇ ਜਿਸ ਵਿੱਚ ਗਾਹਕਾਂ ਨੂੰ ਵਿਆਜ ਵੀ ਨਾਲ-ਨਾਲ ਮਿਲਦਾ ਰਹੇ। Airtel ਨੇ ਆਪਣੇ ਗਾਹਕਾਂ ਦੇ ਲਈ ਅਜਿਹਾ ਹੀ ਇੱਕ Airtel ਪੇਮੈਂਟਸ ਬੈਂਕ ਬਣਾਇਆ, ਜਿਹੜਾ ਵੀ ਇਹਦਾ ਇੱਕ ਬਿਹਤਰ ਵਿਕਲਪ ਉਹਨੇ ਇਸ ਚੀਜ਼ ਲਈ ਪੇਸ਼ ਕੀਤਾ, ਜੋ ਉਹਨਾਂ ਦੀ ਵਿੱਤੀ ਸੁਰੱਖਿਆ ਨੂੰ ਮਜ਼ਬੂਤ ਕਰੇਗਾ ਤੇ ਨਾਲ-ਨਾਲ ਪੂਰੀ ਸੁਰੱਖਿਅਤ ਤੇ ਸੁਵਿਧਾਜਨਕ ਬੈਂਕਿੰਗ ਸਹੂਲਤਾਂ ਵੀ ਉਹਦੇ ਵਿੱਚ ਪ੍ਰਦਾਨ ਕੀਤੀਆਂ ਜਾਣਗੀਆਂ। ਕੰਪਨੀ ਨੇ ਗਾਹਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਡਿਜੀਟਲ ਭੁਗਤਾਨਾਂ ਦੇ ਲਈ ਇੱਕ ਸੁਰੱਖਿਅਤ ਦੂਜਾ ਖਾਤਾ ਬਣਾਉਣ, ਤਾਂ ਜੋ ਮੁੱਖ ਬੈਂਕ ਖਾਤੇ ਨੂੰ ਕਿਸੇ ਵੀ ਆਨਲਾਈਨ ਖਤਰੇ ਤੋਂ ਸੁਰੱਖਿਅਤ ਰੱਖਿਆ ਜਾ ਸਕੇ, ਬਚਾਇਆ ਜਾ ਸਕੇ। Airtel ਦੇ ਵਾਈਸ ਚੇਅਰਮੈਨ ਤੇ ਮੈਨੇਜਿੰਗ ਡਾਇਰੈਕਟਰ ਨੇ ਗੋਪਾਲ ਵਿਟਲ, ਉਹਨਾਂ ਨੇ ਆਪਣੇ ਗਾਹਕਾਂ ਨੂੰ ਇੱਕ ਚਿੱਠੀ ਲਿਖੀ ਤੇ ਜਿਹਦੇ ਵਿੱਚ ਡਿਜੀਟਲ ਧੋਖਾਧੜੀ ਦੇ ਵਿਰੁੱਧ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਅੱਜ ਕੱਲ੍ਹ ਨਕਲੀ ਪਾਰਸਲ ਡਿਲੀਵਰੀ, ਇਨਾਮ ਜਿੱਤਣ ਦੇ ਨਾਮ ਤੇ ਲਿੰਕ ਭੇਜਣ ਦੇ ਨਾਲ ਨਾਲ ਜਿਹੜੀ ਡਿਜੀਟਲ ਗ੍ਰਿਫਤਾਰੀ ਹੈ ਉਹਦੇ ਖਤਰੇ ਵਰਗੀਆਂ ਨਵੀਆਂ ਚਾਲਾਂ ਦਾ ਮਦਦ ਜਿਹੜੀ ਹੈ ਉਹ ਲਈ ਜਾ ਰਹੀ ਹੈ ਤੇ ਉਹਦੇ ਨਾਲ ਡਿਜੀਟਲ ਧੋਖਾਧੜੀ ਵੀ ਜਿਹੜੀ ਹੈ ਉਹ ਵੱਧ ਰਹੀ ਹੈ।
Airtel network ਦੇ ਉੱਤੇ ਵਾਪਰਨ ਵਾਲੀ ਕੋਈ ਵੀ ਧੋਖਾਧੜੀ ਵਾਲੀ ਘਟਨਾ ਸਾਨੂੰ ਕਹਿੰਦੇ ਦੁਖੀ ਕਰਦੀ ਹੈ, ਇਸ ਲਈ ਤੁਹਾਡੀ ਸੁਰੱਖਿਆ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਇਹ ਕਹਿਣਾ ਹੈ Airtel ਦੇ ਮੈਨੇਜਿੰਗ ਡਾਇਰੈਕਟਰ ਦਾ। ਉਹ ਕਹਿੰਦੇ ਵੀ ਅਸੀਂ ਦੁਨੀਆ ਦੇ ਪਹਿਲੇ ਟੈਲੀਕਾਮ ਕੰਪਨੀ ਆ ਜੋ A I ਆਧਾਰਿਤ ਸਪੈਮ ਕਾਲ ਅਤੇ ਸੁਨੇਹਾ ਅਲਰਟ ਪੇਸ਼ ਕਰਦਾ ਹੈ ਤੇ ਅਸੀਂ ਨਕਲੀ ਲਿੰਕਾਂ ਨੂੰ ਕਲਿੱਕ ਕਰਨ ਉੱਤੇ ਵੀ ਬਲੌਕ ਕਰਨ ਦੇ ਲਈ ਜਿਹੜੀ ਟੈਕਨੋਲੋਜੀ ਆ ਉਹ ਵਿਕਸਿਤ ਕੀਤੀ ਹੋਈ ਹੈ। ਤੇ ਨਾਲ ਨਾਲ ਉਹਨਾਂ ਨੇ ਅੱਗੇ ਇਹ ਵੀ ਦੱਸਿਆ ਕਿ ਧੋਖਾਧੜੀ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਜ਼ਿਆਦਾਤਰ ਲੋਕ ਹਰ ਭੁਗਤਾਨ ਦੇ ਲਈ, ਹਰ ਤਰ੍ਹਾਂ ਦੀ ਟ੍ਰਾਂਜੈਕਸ਼ਨ ਦੇ ਲਈ ਆਪਣੇ ਮੇਨ ਬੈਂਕ ਖਾਤੇ ਦੀ ਵਰਤੋਂ ਕਰਦੇ ਨੇ ਤੇ ਇੱਕ ਛੋਟੀ ਜਿਹੀ ਗਲਤੀ ਵੀ ਉਹਨਾਂ ਦੀ ਪੂਰੀ ਬਚਤ ਰਕਮ ਨੂੰ ਜੋਖਮ ਦੇ ਵਿੱਚ ਪਾ ਸਕਦੀ ਹੈ। Airtel ਪੇਮੈਂਟਸ ਬੈਂਕ ਜੋ ਉਹ ਨਵਾਂ ਬਣਾ ਰਹੇ ਨੇ, ਉਹਦਾ ਜਿਹੜਾ ਉਦੇਸ਼ ਹੈ ਉਹ ਗਾਹਕਾਂ ਨੂੰ ਇੱਕ ਭੁਗਤਾਨ ਕੇਂਦਰਿਤ ਖਾਤਾ ਪੇਸ਼ ਕਰਨਾ ਤੇ ਜਿਸ ਦੇ ਵਿੱਚ ਭੁਗਤਾਨ ਦੇ ਨਾਲ ਨਾਲ ਹੋਰ ਵੀ ਫਾਇਦੇ ਹੋਣਗੇ, ਜਿਹਦੇ ਚ ਨੰਬਰ ਇੱਕ, ਛੋਟੇ ਬਕਾਏ ਹੋਣ ਤੇ ਵੀ ਖਾਤਾ ਪੂਰੀ ਤਰ੍ਹਾਂ ਸੁਰੱਖਿਅਤ ਰਹਿੰਦਾ। ਨੰਬਰ ਦੋ, ਸਾਰੇ ਡਿਜੀਟਲ ਭੁਗਤਾਨ ਐਸੇ ਖਾਤੇ ਰਾਹੀਂ ਕੀਤੇ ਜਾ ਸਕਦੇ ਨੇ। ਨੰਬਰ ਤਿੰਨ, ਮੁੱਖ ਬੈਂਕ ਖਾਤਾ ਕਿਸੇ ਵੀ ਜੋਖਮ ਤੋਂ ਸੁਰੱਖਿਅਤ ਰਹਿ ਸਕਦਾ ਹੈ। ਨੰਬਰ ਚਾਰ, ਛੋਟੇ ਬਕਾਏ ਉੱਤੇ ਵੀ ਵਿਆਜ ਮਿਲਦਾ ਹੈ। ਇਹ ਚੀਜ਼ਾਂ ਉਹਦੇ ਵਿੱਚ ਸ਼ਾਮਲ ਨੇ ਤੇ ਗਾਹਕ ਕੁਝ ਹੀ ਮਿੰਟਾਂ ਦੇ ਵਿੱਚ ਆਪਣੇ ਮੋਬਾਈਲ ਡਿਵਾਈਸ ਉੱਤੋਂ Airtel thanks app ਉੱਤੇ ਖਾਤਾ ਖੋਲ੍ਹ ਸਕਦੇ ਨੇ ਤੇ ਇਹ ਪ੍ਰਕਿਰਿਆ ਬੜੀ ਸਰਲ ਹੈ। K Y C ਨੂੰ ਪੂਰਾ ਕਰੋ, ਇੱਕ ਐਮਪਿਨ ਸੈੱਟ ਕਰ ਲਓ, ਫੰਡ ਜੋੜ ਲਓ ਅਤੇ ਤੁਰੰਤ ਵਰਤੋਂ ਦੇ ਵਿੱਚ ਇਸ ਨੂੰ ਸ਼ੁਰੂ ਕਰ ਸਕਦੇ ਹੋ। ਇਹ Airtel ਦੇ ਵੱਲੋਂ ਦਿੱਤੀ ਗਈ ਇੱਕ ਨਵੀਂ ਸਹੂਲਤ ਹੈ ਜੋ ਕਿ ਗਾਹਕਾਂ ਦੀ ਬਚਤ ਨੂੰ ਜਾਂ ਬੈਂਕ ਸੁਰੱਖ ਖਾਤੇ ਨੂੰ ਸੁਰੱਖਿਅਤ ਰੱਖਣ ਦੇ ਲਈ ਪੇਸ਼ ਕੀਤੀ ਜਾ ਰਹੀ।